ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। ਪੰਜਾਬ ਦੀਆਂ ਚਾਰ ਸੀਟਾਂ ਦੇ ਲਈ VOTING ਹੋ ਚੁੱਕੀ ਹੈ। ਜ਼ਿਮਨੀ ਚੋਣਾਂ ਦੇ ਲਈ ਲੋਕਾਂ ਦਾ ਉਤਸ਼ਾਹ ਜੋ ਹੈ ਦੇਖਣ ਨੂੰ ਮਿਲਿਆ ਤੇ ਹੁਣ ਸਭ ਦੀਆਂ ਨਿਗਾਹਾਂ ਜੋ ਨੇ ਟਿਕੀਆਂ ਹੋਈਆਂ ਨੇ ਨਤੀਜਿਆਂ ਤੇ ਕਿ ਆਖਰ ਤੇਈ ਨਵੰਬਰ ਨੂੰ ਰਿਜ਼ਲਟ ਕੀ ਕੁਝ ਰਹਿਣ ਵਾਲੇ ਨੇ, ਇਹਨਾਂ ਚਾਰ ਸੀਟਾਂ ਤੇ ਕੌਣ ਐਮਐਲਏ ਬਣੇਗਾ। ਤੇ ਇਸ ਰਿਪੋਰਟ 'ਚ ਅਸੀਂ ਗੱਲ ਕਰਾਂਗੇ ਡੇਰਾ ਬਾਬਾ ਨਾਨਕ ਸੀਟ ਦੀ ਕਿ ਇੱਥੋਂ ਕੌਣ ਜਿੱਤ ਸਕਦਾ ਹੈ। ਸਭ ਤੋਂ ਪਹਿਲਾਂ ਕੈਂਡੀਡੇਟਸ ਦੀ ਗੱਲ ਕਰ ਲੈਂਦੇ ਹਾਂ। ਆਮ ਆਦਮੀ ਪਾਰਟੀ ਵੱਲੋਂ ਇੱਥੋਂ ਗੁਰਦੀਪ ਸਿੰਘ ਰੰਧਾਵਾ ਮੈਦਾਨ 'ਚ ਨੇ, ਕਾਂਗਰਸ ਵੱਲੋਂ ਜਤਿੰਦਰ ਕੌਰ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਦੇ ਪਤਨੀ, ਬੀਜੇਪੀ ਵੱਲੋਂ ਰਵੀ ਕਰਨ ਸਿੰਘ ਕਾਹਲੋਂ ਮੈਦਾਨ 'ਚ ਨੇ ਤੇ ਆਜ਼ਾਦ ਉਮੀਦਵਾਰ ਵੀ ਕਈ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਲਵਪ੍ਰੀਤ ਸਿੰਘ ਤੂਫਾਨ, ਅੰਮ੍ਰਿਤਪਾਲ ਦੇ ਸਾਥੀ ਇਹ ਮੈਦਾਨ 'ਚ ਨਿਤਰੇ ਹੋਏ ਨੇ। ਸੋ ਰਿਜ਼ਲਟ ਕੀ ਕੁਝ ਰਹਿ ਸਕਦਾ ਹੈ, ਮੇਰੇ ਨਾਲ ਮੇਰੇ ਸਹਿਯੋਗੀ ਬਿਸ਼ੰਬਰ ਬਿੱਟੂ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਿਸ਼ੰਬਰ ਜੀ, ਕੀ ਲੱਗਦਾ ਹੈ, ਵੋਟਾਂ ਹੁਣ ਪੈ ਚੁੱਕੀਆਂ ਨੇ, ਨਤੀਜੇ ਕਿਵੇਂ ਦੇ ਰਹਿ ਸਕਦੇ ਨੇ? ਇਹ ਜਿਹੜੀ ਸੀਟ ਹੈ ਡੇਰਾ ਬਾਬਾ ਨਾਨਕ, ਇਸ ਨੂੰ ਅਸੀਂ ਰੰਧਾਵਾ ਪਰਿਵਾਰ ਦਾ ਗੜ੍ਹ ਕਹਿ ਸਕਦੇ ਹਾਂ। ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਬਾਈ ਲਗਾਤਾਰ ਇੱਥੋਂ ਸੁਖਜਿੰਦਰ ਸਿੰਘ ਰੰਧਾਵਾ ਐਮਐਲਏ ਬਣਦੇ ਨੇ ਤੇ ਕੀ ਲੱਗਦਾ ਹੈ ਕਿ ਇਹ ਸੀਟ ਉਹਨਾਂ ਦੀ ਪਤਨੀ ਬਚਾ ਪਾਣਗੇ ਜਤਿੰਦਰ ਕੌਰ ਰੰਧਾਵਾ ਜੀ?
ਜੀ ਬਿਲਕੁਲ ਬਿਲਕੁਲ, ਜਿਹੜਾ ਡੇਰਾ ਬਾਬਾ ਨਾਨਕ ਦੀ ਸੀਟ ਸੀ, ਬੜਾ ਮੁਕਾਬਲਾ ਟਫ ਨਜ਼ਰ ਆ ਰਿਹਾ ਸੀ, ਕਿਉਂਕਿ ਡੇਰਾ ਬਾਬਾ ਨਾਨਕ ਦੇ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਦੀ ਪਤਨੀ ਜਤਿੰਦਰ ਕੌਰ ਰੰਧਾਵਾ ਜਿਹੜੇ ਕਾਂਗਰਸ ਪਾਰਟੀ ਤੋਂ ਕੈਂਡੀਡੇਟ ਸੀਗੇ, ਦੂਸਰੇ ਬੰਨੇ ਜਿਹੜੇ ਗੁਰਦੀਪ ਸਿੰਘ ਰੰਧਾਵਾ ਜਿਹੜੇ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ, ਦੋਨੇ ਰੰਧਾਵਾ ਵਰਸਸ ਰੰਧਾਵਾ ਦੀ ਟੱਕਰ ਚੱਲਦੀ ਸੀ। ਲੇਕਿਨ ਟੱਕਰ ਬੜੀ ਟਫ ਹੋਈ ਆ, ਲੇਕਿਨ ਇੱਦਾਂ ਲੱਗਦਾ ਵੀ ਕੁੱਲ ਮਿਲਾ ਕੇ ਜਿਹੜੀ ਸੁਖਜਿੰਦਰ ਕੌਰ ਰੰਧਾਵਾ ਨੇ ਸ਼ਾਇਦ ਲਾਸਟ ਸੀਟ ਬਚਾ ਪਾਉਣ, ਕਿਉਂਕਿ ਜੋ ਪਿੰਡਾਂ 'ਚ ਅਸੀਂ ਘੁੰਮਿਆ, ਸਾਰਾ ਦਿਨ ਪਿੰਡਾਂ 'ਚ ਘੁੰਮਦੇ ਰਹੇ, ਹੁਣ ਵੀ ਅਸੀਂ ਡੇਰਾ ਬਾਬਾ ਨਾਨਕ ਹਲਕੇ 'ਚ ਹੀ ਹਾਂ, ਲੇਕਿਨ ਇਸ ਤਰ੍ਹਾਂ ਲੱਗ ਰਿਹਾ ਵੀ ਜਿੱਦਾਂ ਵੀ ਰੰਧਾਵਾ ਪਰਿਵਾਰ ਆਪਣੀ ਜੱਦੀ ਸੀਟ ਬਚਾ ਲਏਗਾ, ਜਿਸ ਤਰ੍ਹਾਂ ਲੱਗਦਾ ਪਿਆ, ਕਿਉਂਕਿ ਜੋ ਲੋਕਾਂ ਦਾ ਰੁਝਾਨ ਦੇਖਣ ਨੂੰ ਮਿਲਿਆ, ਕਿਉਂਕਿ ਆਪਾਂ ਦੇਖਣ ਨੂੰ ਵੇਖਿਆ ਕਿ ਬੀਜੇਪੀ ਦਾ ਤਾਂ ਕਦੇ ਪੋਲਿੰਗ ਏਜੰਟ ਜਾਂ ਪੋਲਿੰਗ ਬੂਥ ਬਹੁਤ ਘੱਟ ਦਿਖਾਈ ਦਿੱਤੇ ਇਸ ਹਲਕੇ ਵਿੱਚ, ਔਰ ਦੋਨਾਂ ਪਿੰਡਾਂ ਵਿੱਚ ਮੁਕਾਬਲਾ ਆ ਜਾ ਕੇ ਰੰਧਾਵਾ ਵਰਸਸ ਰੰਧਾਵਾ ਦਿਖਾਈ ਦਿੱਤਾ, ਔਰ ਕਾਫੀ ਹੱਦ ਤੱਕ ਲੱਗਦਾ ਵੀ ਮਤਲਬ ਸੁਖਜਿੰਦਰ ਕੌਰ ਰੰਧਾਵਾ ਆਪਣੀ ਸੀਟ ਬਚਾ, ਕਿਉਂਕਿ ਪੰਜਾਬ ਸਰਕਾਰ ਨੇ ਵੀ ਪੂਰਾ ਜ਼ੋਰ ਲਾਇਆ ਇਸ ਸੀਟ ਵਾਸਤੇ, ਕਿਉਂਕਿ ਕਾਫੀ ਦਿਨ ਇੱਥੇ ਸਾਰੇ ਮੰਤਰੀ ਵਗੈਰਾ ਇੱਥੇ ਬੈਠੇ ਰਹੇ ਨੇ, ਉਹਨਾਂ ਹਰ ਤਰੀਕੇ ਦਾ ਕੋਸ਼ਿਸ਼ ਕੀਤੀ ਹੈ। ਸਰਕਾਰ ਤੁਹਾਨੂੰ ਪਤਾ ਸਰਕਾਰ ਹੁੰਦੀ ਆ, ਲੇਕਿਨ ਕਾਂਗਰਸ ਪਾਰਟੀ ਵਾਲੇ ਵੱਡੇ ਵੱਡੇ ਲੀਡਰਾਂ ਨੇ ਇੱਥੇ ਚੁਣਾਵ ਪ੍ਰਚਾਰ ਕੀਤਾ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਇੱਕ ਵੱਡੇ ਲੀਡਰ, ਉਹਨਾਂ ਦਾ ਇੱਕ ਕੱਦ ਆ, ਕਿਉਂਕਿ ਰਾਜਸਥਾਨ ਤੋਂ ਵੀ ਲੀਡਰ ਆਏ ਸੀ, ਹੋਰ ਕਈ ਜਗ੍ਹਾ ਤੋਂ ਲੀਡਰ ਆਏ ਸੀ, ਔਰ ਪੰਜਾਬ ਤੋਂ ਵੀ ਲਗਭਗ ਸਾਰੀ ਕਾਂਗਰਸ ਲੀਡਰਸ਼ਿਪ ਇੱਥੇ ਮੌਜੂਦ ਸੀਗਾ। ਔਰ ਮੈਨੂੰ ਲੱਗਦਾ ਕਿ ਟੱਕਰ ਜਿਹੜੀ ਫਸਵੀਂ ਆ, ਬਾਕੀ ਫੈਸਲਾ ਤਾਂ ਤੇਈ ਤਰੀਕ ਨੂੰ ਦਿਖੇਗਾ, ਲੇਕਿਨ ਰੰਧਾਵਾ ਵਰਸਸ ਰੰਧਾਵਾ ਲੜਾਈ ਜਿਹੜੀ ਲੋਕੀ ਬੜੀ ਇੰਟਰਸਟ ਨਾਲ ਦੇਖ ਰਹੇ ਸੀਗਾ, ਔਰ ਸਵੇਰ ਤੋਂ ਲੈ ਕੇ ਕੋਈ ਤੁਹਾਨੂੰ ਪਤਾ ਇੱਕ ਦੋ ਛੋਟੇ ਮੋਟੇ ਘਟਨਾਵਾਂ ਵੀ ਦਿਖਾਈ ਦਿੱਤੀਆਂ, ਲੇਕਿਨ ਟਫ ਜਿਹੜੀ ਟੱਕਰ ਆ ਦਿਖਾਈ ਦਿੱਤੀ।
ਬਿਲਕੁਲ ਬਿਲਕੁਲ ਬਿਸ਼ੰਬਰ ਜੀ, ਤੁਸੀਂ ਕਹਿ ਰਹੇ ਹੋ ਕਿ ਜਤਿੰਦਰ ਕੌਰ ਰੰਧਾਵਾ ਦਾ ਪਲੜਾ ਤੁਹਾਨੂੰ ਫਿਲਹਾਲ ਜੋ ਜਿੰਨਾ ਤੁਸੀਂ ਐਨਾਲਾਈਜ਼ ਕੀਤਾ ਹੈ, ਜਿੰਨਾ ਤੁਸੀਂ ਗਰਾਊਂਡ ਰਿਪੋਰਟਸ ਕੀਤੀਆਂ ਨੇ, ਲੋਕਾਂ ਨਾਲ ਗੱਲਬਾਤ ਕੀਤੀ ਹੈ, ਜਿੰਨਾ ਮਾਹੌਲ ਤੁਸੀਂ ਪਛਾਣਿਆ, ਤੁਹਾਨੂੰ ਲੱਗਦਾ ਕਿ ਜਤਿੰਦਰ ਕੌਰ ਰੰਧਾਵਾ ਦਾ ਪਲੜਾ ਜੋ ਹੈ ਥੋੜਾ ਭਾਰੀ ਹੋ ਸਕਦਾ? ਹਾਲਾਂਕਿ ਫਸਵੀਂ ਟੱਕਰ ਤੁਸੀਂ ਕਹਿ ਰਹੇ ਹੋ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ। ਅਸੀਂ ਦੇਖਿਆ ਜਾਵੇ, ਅਸੀਂ ਵੀ ਕਹਿ ਰਹੇ ਹਾਂ ਕਿ ਕਾਂਗਰਸ ਦਾ ਗੜ੍ਹ, ਰੰਧਾਵਾ ਪਰਿਵਾਰ ਦਾ ਗੜ੍ਹ ਇਹ ਸੀਟ ਮੰਨੀ ਜਾਂਦੀ ਹੈ, ਪਰ ਅਸੀਂ ਅੰਤਰ ਵੀ ਦੇਖੀਏ ਪਿਛਲੇ ਕਾਫੀ ਸਮੇਂ ਤੋਂ ਕਿ ਜਿੱਤ ਦਾ ਅੰਤਰ ਕਾਫੀ ਥੋੜਾ ਰਿਹਾ ਹੈ। ਦੋ ਹਜ਼ਾਰ ਬਾਈ ਦੀ ਚੋਣ ਹੀ ਅਸੀਂ ਲੈ ਲੈਂਦੇ ਹਾਂ, ਜਿੱਤ ਦਾ ਅੰਤਰ ਕਾਫੀ ਥੋੜਾ ਸੀ ਤੇ ਸਾਹਮਣੇ ਨਾਲੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਕੀ ਲੱਗਦਾ ਹੈ ਕਿ ਕੀ ਕਾਰਨ ਰਹਿ ਸਕਦੇ ਨੇ ਕਿ ਆਮ ਆਦਮੀ ਪਾਰਟੀ ਵੀ ਇਸ ਸੀਟ ਤੇ ਮਜ਼ਬੂਤ ਵਿਖਾਈ ਦਿੱਤੀ, ਪੂਰੀ ਫਾਈਟ 'ਚ ਵਿਖਾਈ ਦਿੱਤੀ? ਕਿਵੇਂ ਦੇਖਦੇ ਹੋ ਤੁਸੀਂ?
ਜੀ ਜੀ ਬਿਲਕੁਲ ਜੀ, ਇੱਥੇ ਜਿਹੜੀ ਆਮ ਦੇਖਣ ਨੂੰ ਦੇਖਣਾ ਵੀ ਟੱਕਰ ਜਿਹੜੀ ਆ ਆਮ ਆਦਮੀ ਪਾਰਟੀ ਤੇ ਜਤਿੰਦਰ ਕੌਰ ਰੰਧਾਵਾ ਵਿੱਚ, ਕਿਉਂਕਿ ਜਤਿੰਦਰ ਕੌਰ ਰੰਧਾਵਾ ਦੇ ਮੁਕਾਬਲੇ ਜੇ ਉਹਨਾਂ ਦਾ ਨੈਗੇਟਿਵ ਪੁਆਇੰਟ ਜਾਂਦਾ ਤੇ ਇਹ ਆ ਵੀ ਜਿਹੜਾ ਸੁੱਚ ਲਗਾਂ ਧੜਾ ਸੀ, ਜਿਹੜਾ ਇੱਥੇ ਅਕਾਲੀ ਦਲ ਦਾ ਧੜਾ ਸੀ, ਉਹਦੀ ਇੱਕ ਚੰਗੀ ਖਾਸੀ ਵੋਟ ਆ। ਉਹਨਾਂ ਨੇ ਵੀ ਗੁਰਦੀਪ ਰੰਧਾਵਾ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ, ਉਹਦੀ ਮਦਦ ਕਰਨ ਦਾ ਐਲਾਨ ਕਰਤਾ ਸੀਗਾ। ਇਸ ਕਰਕੇ ਉਹ ਚੀਜ਼ ਦਾ ਨੁਕਸਾਨ ਸ੍ਰੀ ਰੰਧਾਵਾ ਪਰਿਵਾਰ ਨੂੰ ਹੋ ਸਕਦਾ ਆ। ਲੇਕਿਨ ਫਿਰ ਵੀ ਰੰਧਾਵਾ ਪਰਿਵਾਰ ਨੂੰ ਇੱਕ ਤਕਨੀਕ ਆ, ਇੱਕ ਪੁਰਾਣੇ ਘਾਂਗ ਲੀਡਰ ਨੇ, ਕਿਉਂਕਿ ਰੰਧਾਵਾ ਸੁਖਜਿੰਦਰ ਸਿੰਘ ਰੰਧਾਵਾ ਖੁਦ ਲਗਾਤਾਰ ਤਿੰਨ ਵਾਰ ਇੱਥੋਂ ਵਿਧਾਇਕ ਬਣ ਚੁੱਕੇ ਨੇ ਔਰ ਇੱਕ ਵਾਰ ਹਰ ਵਿੱਚ ਹਾਰ ਦਾ ਉਹਨਾਂ ਨੂੰ ਮੂੰਹ ਦੇਖਣਾ ਪਿਆ, ਚਾਰ ਵਾਰ ਉਹ ਵਿਧਾਇਕ ਬਣ ਚੁੱਕੇ ਨੇ। ਇਸ ਤੋਂ ਪਹਿਲਾਂ ਉਹਨਾਂ ਦੇ ਪਿਤਾ ਜੀ ਸੰਤੋਖ ਸਿੰਘ ਰੰਧਾਵਾ, ਉਹ ਵੀ ਕਈ ਵਾਰ ਇੱਥੋਂ ਵਿਧਾਇਕ ਬਣ ਚੁੱਕੇ ਨੇ, ਹਲਕੇ ਦੀ ਨੁਮਾਇੰਦਗੀ ਕਰ ਚੁੱਕੇ ਨੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ ਨੇ ਔਰ ਮੰਤਰੀ ਵਜ਼ੀਰ ਰਹੇ ਨੇ ਉਹ, ਕਿਉਂਕਿ ਉਹਨਾਂ ਦੀ ਇੱਕ ਖਾਨਦਾਨੀ ਰਵਾਇਤੀ ਸੀਟ ਮੰਨੀ ਜਾਂਦੀ ਆ। ਇਸ ਕਰਕੇ ਉਹਨਾਂ ਨੂੰ ਬੜੀ ਇਸ ਹਲਕੇ 'ਚ ਮੰਨਿਆ ਜਾਂਦਾ ਵੀ ਟੈਕਨੀਕਲ ਤੌਰ 'ਤੇ ਉਹਨਾਂ ਨੂੰ ਜਿਹੜਾ ਇਲੈਕਸ਼ਨ ਲੜਨ ਦੀ ਬੜੀ ਜਾਚ ਆ, ਉਹ ਤਕਨੀਕ ਉਹਨਾਂ ਨੂੰ ਜਿਹੜੀ ਆ ਬੜੇ ਮਾਹਿਰ ਨੇ। ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਇਹ ਚੀਜ਼ ਉਹਨਾਂ ਦਾ ਹੱਕ 'ਚ ਜਾਏਗੀ ਔਰ ਉਹਨਾਂ ਨੇ ਬੜੀ ਤਕਨੀਕ ਨਾਲ ਇਲੈਕਸ਼ਨ ਲੜੀ ਆ ਔਰ ਹਰ ਤਰ੍ਹਾਂ ਦੇ ਉਹਨਾਂ ਨੇ ਤਰੀਕਾ ਮਤਲਬ ਜ਼ੋਰ ਪ੍ਰਚਾਰ ਕੀਤਾ ਔਰ ਟੱਕਰ ਬੜੀ ਫਸਵੀਂ ਆ। ਲੇਕਿਨ ਜੋ ਐਨਾਲਿਸਿਸ ਲੱਗਦਾ ਪਿਆ ਵੀ ਇਹ ਸੀਟ ਕਿਤੇ ਨਾ ਕਿਤੇ ਉੱਨੀ ਇੱਕੀ ਦੇ ਫਰਕ ਨਾਲ ਕਾਂਗਰਸ ਜਿੱਤ ਪਾਏਗੀ। ਜੀ
ਬਿਲਕੁਲ, ਤੁਸੀਂ ਕਹਿ ਰਹੇ ਹੋ ਕਿ ਉਹੀ ਗੱਲ ਕਿ ਤੁਹਾਨੂੰ ਲੱਗਦਾ ਹੈ ਕਿ ਰੰਧਾਵਾ ਪਰਿਵਾਰ ਦਾ ਪਲੜਾ ਭਾਰੀ ਹੈ ਇਸ ਸੀਟ ਤੇ, ਠੀਕ ਹੈ। ਨਾਲੇ ਤੁਸੀਂ ਮੁੜ ਤੋਂ ਇਹੀ ਕਹਿ ਰਹੇ ਹੋ ਕਿ ਲੋਕਾਂ ਦੀ ਕੁਝ ਨਹੀਂ ਪਤਾ ਕਿ ਲੋਕ ਕਿਹੜੇ ਪਾਸੇ ਭੁਗਤਦੇ ਨੇ, ਤੇਈ ਨਵੰਬਰ ਨੂੰ ਨਤੀਜੇ ਦੱਸਣਗੇ। ਬੀਜੇਪੀ ਨੂੰ ਇਸ ਟੱਕਰ 'ਚ ਕਿੱਥੇ ਦੇਖਦੇ ਹੋ ਤੁਸੀਂ? ਮੁੱਖ ਮੁਕਾਬਲਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਹੀ ਕਿਹਾ ਹੈ। ਬੀਜੇਪੀ ਕਿਵੇਂ ਇਸ ਹਲਕੇ ਤੋਂ ਪਿਛੜੀ ਹੈ? ਰਵੀ ਕਰਨ ਸਿੰਘ ਕਾਹਲੋਂ ਅਕਾਲੀ ਦਲ ਦੇ ਲੀਡਰ ਰਹੇ ਨੇ, ਪਰ ਬੀਜੇਪੀ ਚ ਆ ਕੇ ਕਿਉਂ ਉਹ ਤੀਜੇ ਨੰਬਰ ਤੇ ਵਿਖਾਈ ਦੇ ਰਹੇ ਨੇ? ਜੀ
ਜੀ ਜੀ ਬਿਲਕੁਲ, ਰਵੀ ਕਰ ਕਾਹਲੋਂ ਇੱਥੋਂ ਪਿਛਲੀ ਵਾਰੀ ਸੁ ਸੁਖਜਿੰਦਰ ਸਿੰਘ ਰੰਧਾਵਾ ਦੇ ਮੁਕਾਬਲੇ ਚੋਣ ਲੜੇ ਸੀ, ਬੜੀਆਂ ਕੁਝ ਥੋੜ੍ਹੀਆਂ ਵੋਟਾਂ ਨਾਲ, ਕਰੀਬ ਚਾਰ ਪੰਜ ਸੌ ਵੋਟਾਂ ਹਾਰੇ ਸੀ। ਲੇਕਿਨ ਇਸ ਵਾਰ ਉਹ ਬੀਜੇਪੀ 'ਚ ਸ਼ਾਮਲ ਹੋ ਕੇ ਬੀਜੇਪੀ ਵੱਲੋਂ ਚੋਣ ਲੜੇ ਨੇ। ਲੇਕਿਨ ਜੋ ਪੂਰੇ ਹਲਕੇ ਦਾ ਐਨਾਲਿਸਿਸ ਦੇਖਿਆ ਔਰ ਪੂਰੇ ਇਲੈਕਸ਼ਨਾਂ ਦਾ ਜਿੰਨੇ ਦਿਨ ਦੇ ਵੀਹ ਤੋਂ ਪੱਚੀ ਦਿਨਾਂ ਦੀ ਲੜਾਈ ਚੱਲ ਰਹੀ ਹੈ, ਅਸੀਂ ਰਵੀ ਕਰਨ ਕਾਹਲੋਂ ਨੂੰ ਕਿਤੇ ਦੌੜ 'ਚ ਦਿਖਾਈ ਦਿੱਤਾ ਦਿਖਿਆ ਹੀ ਨਹੀਂ। ਅੱਜ ਵੀ ਕਿਤੇ ਦੇਖਿਆ ਜਾਵੇ ਪਿੰਡਾਂ 'ਚ ਰਵੀ ਕਰਨ ਕਾਹਲੋਂ ਦੇ ਬਹੁਤ ਘੱਟ ਬੂਥ ਦਿਖਾਈ ਦਿੱਤੇ ਨੇ, ਕੁਛ ਚੰਦ ਪਿੰਡਾਂ 'ਚ ਬੂਥ ਉਹਨਾਂ ਦਿਖਾਈ ਦਿੱਤੇ ਜਿਹੜਾ ਤੇ ਵੀ ਕੋਈ ਰੌਣਕ ਗਾਇਬ ਦਿਖੀ। ਰਵੀ ਕਰਨ ਮੁਕਾ ਕਾਹਲੋਂ ਨੂੰ ਤਾਂ ਅਸੀਂ ਮੁਕਾਬਲੇ 'ਚ ਗਿਣਦੇ ਨਹੀਂ, ਕਿਉਂਕਿ ਜੋ ਹਾਲਾਤ ਬਣਦੇ ਆ ਮੈਨੂੰ ਲੱਗਦਾ ਵੀ ਉਹ ਉੱਥੇ ਜੋ ਦੋਨਾਂ ਰੰਧਾਵਿਆਂ ਦੀ ਲੜਾਈ ਆ, ਰਵੀ ਕਰਨ ਕਾਹਲੋਂ ਇਹਦਾ ਦੋ ਮੁਕਾਬਲੇ 'ਚ ਨਹੀਂ, ਉਹ ਤੀਜੇ ਨੰਬਰ 'ਤੇ ਲੜਾਈ। ਇੱਕ ਹੋਰ ਕੈਂਡੀਡੇਟ ਸੀ ਜਿਹਦਾ ਜ਼ਿਕਰ ਬੜਾ ਘੱਟ ਹੋਇਆ, ਉਹ ਤੂਫਾਨ ਲਵਪ੍ਰੀਤ ਸਿੰਘ ਤੂਫਾਨ, ਜਿਹਨੂੰ ਲੈ
ਮੈਂ ਬਿਲਕੁਲ ਮੈਂ ਬਿਲਕੁਲ ਉਹਨਾਂ ਦਾ ਬਿਲਕੁਲ ਮੈਂ ਉਹਨਾਂ ਦਾ ਹੀ ਪੁੱਛਣ ਲੱਗੀ ਸੀ। ਅੰਮ੍ਰਿਤਪਾਲ ਸਿੰਘ ਦੇ ਸਾਥੀ ਲਵਪ੍ਰੀਤ ਸਿੰਘ ਤੂਫਾਨ ਉਦੋਂ ਚਰਚਾ ਦੇ ਵਿੱਚ ਆਏ ਜਦੋਂ ਅਜਨਾਲਾ 'ਚ ਅੰਮ੍ਰਿਤਪਾਲ ਆਪਣੇ ਸਾਥੀ ਦੇ ਲਈ ਆਮੋ ਸਾਹਮਣੇ ਹੁੰਦੇ ਨੇ ਪੰਜਾਬ ਪੁਲਿਸ ਦੇ ਨਾਲ। ਲਵਪ੍ਰੀਤ ਸਿੰਘ ਤੂਫਾਨ ਨੂੰ ਛੁਡਵਾਉਣ ਦੇ ਲਈ ਉਹ ਅਜਨਾਲਾ ਥਾਣੇ 'ਚ ਪੂਰਾ ਕਾਂਡ ਹੁੰਦਾ ਹੈ। ਤੇ ਲਵਪ੍ਰੀਤ ਨੂੰ ਕਿੱਥੇ ਦੇਖਦੇ ਹੋ? ਅਸੀਂ ਦੇਖਿਆ ਕਿ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਚੋਣਾਂ 'ਚ ਸਰਬਜੀਤ ਸਿੰਘ ਖਾਲਸਾ ਜਿੱਤਦੇ ਨੇ, ਅੰਮ੍ਰਿਤਪਾਲ ਸਿੰਘ ਐਮਪੀ ਬਣਦੇ ਨੇ, ਪਰ ਇਸ ਵਾਰ ਉਹ ਮੂਵਮੈਂਟ, ਇਸ ਵਾਰ ਉਹ ਹਵਾ ਕਿਤੇ ਦੇਖਣ ਨੂੰ ਮਿਲੀ? ਲਵਪ੍ਰੀਤ ਸਿੰਘ ਤੂਫਾਨ ਜਾਂ ਅੰਮ੍ਰਿਤਪਾਲ ਦੇ ਇੰਨੇ ਪੁਰਾਣੇ ਸਾਥੀ ਨੇ, ਕਿੱਥੇ ਉਹ ਖੜੇ ਨੇ ਇਸ ਮੁਕਾਬਲੇ 'ਚ?
ਜੀ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਕਿਉਂਕਿ ਜੋ ਹਵਾ ਕਿਸੇ ਟਾਈਮ ਅੰਮ੍ਰਿਤਪਾਲ ਸਿੰਘ ਜੀ ਦੀ ਜਾਂ ਖਾਲਸਾ ਜੀ ਦੀ ਸੀ, ਉਹ ਹਵਾ ਇਸ ਹਲਕੇ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਬੇਸ਼ੱਕ ਪੰਥਕ ਹਲਕਾ ਗਿਣਿਆ ਜਾਂਦਾ। ਇਸ ਹਲਕੇ ਵਿੱਚ ਜੋ ਖਾਸ ਕਰ ਸਤਵੰਤ ਸਿੰਘ ਦਾ ਪਰਿਵਾਰ ਵੀ ਹੈਗਾ ਆ, ਜਿਹੜੀ ਇੰਦਰਾ ਗਾਂਧੀ ਕਾਂਡ 'ਚ ਸੀਗਾ, ਉਹਨਾਂ ਦੇ ਪਰਿਵਾਰ ਵੀ ਮੌਜੂਦ ਆ, ਹੋਰ ਵੀ ਪੰਥਕ ਪਰਿਵਾਰ ਇੱਥੇ ਮੌਜੂਦ ਨੇ, ਕਿਉਂਕਿ ਇਹ ਡੇਰਾ ਬਾਬਾ ਨਾਨਕ ਇੱਕ ਪੰਥਕ ਹਲਕਾ ਮੰਨਿਆ ਜਾਂਦਾ। ਲੇਕਿਨ ਲਵਪ੍ਰੀਤ ਸਿੰਘ ਤੂਫਾਨ ਦੀ ਉਹ ਲਹਿਰ ਨਹੀਂ ਬਣਨ ਨੂੰ ਦੇਖਣੀ, ਕਿਉਂਕਿ ਅੰਮ੍ਰਿਤਪਾਲ ਸਿੰਘ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਜਾਂ ਕਿਸੇ ਤਰ੍ਹਾਂ ਦੇ ਕਿਸੇ ਵੱਲੋਂ ਉਹਨਾਂ ਨੂੰ ਕੋਈ ਸਪੋਰਟ ਕੀਤੀ ਦਿਖਾਈ ਨਹੀਂ ਦਿੱਤੀ, ਕਿਉਂਕਿ ਉਹ ਅੰਮ੍ਰਿਤ ਅਕਾਲੀ ਦਲ ਅੰਮ੍ਰਿਤਸਰ ਮਾਨ ਗਰੁੱਪ ਵੱਲੋਂ ਚੋਣ ਲੜ ਰਹੇ ਸੀ। ਜਿਹੜੇ ਭਾਈ ਤੂਫਾਨ ਸਿੰਘ ਸੀਗਾ, ਉਹਨਾਂ ਦਾ ਕਹਿਣਾ ਸੀ, ਉਹਨਾਂ ਨੂੰ ਅਸੀਂ ਜਦੋਂ ਖੁਦ ਪੁੱਛਿਆ ਵੀ ਤੁਸੀਂ ਚੋਣ ਲੜ ਰਹੇ ਹੋ, ਭਾਈ ਅੰਮ੍ਰਿਤਪਾਲ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਤੁਹਾਨੂੰ ਸਪੋਰਟ ਆ, ਕਿਉਂਕਿ ਉਹਨਾਂ ਦਾ ਤਾਂ ਬਿਆਨ ਆ ਚੁੱਕਿਆ ਸੀ ਵੀ ਅਸੀਂ ਕੋਈ ਚੋਣ ਨਹੀਂ ਲੜਾਂਗੇ, ਜਿਹੜੀ ਚਾਰ ਚੁਣਾਵ ਹੋਣ ਲਈ ਨੇ ਨਹੀਂ ਲੜਾਂਗੇ। ਲੇਕਿਨ ਉਹ ਕਹਿ ਉਹਨਾਂ ਦਾ ਕਹਿਣਾ ਸੀ ਵੀ ਇਹ ਭਾਈ ਦੀਪ ਸਿੱਧੂ ਜਿਹੜੇ ਸ਼ਹੀਦ ਹੋਏ, ਜਿਹੜਾ ਅੱਜ ਅੱਜ ਦੁਨੀਆ 'ਚ ਨਹੀਂ ਗਾ, ਉਹਨਾਂ ਦਾ ਕਹਿਣਾ ਸੀ ਵੀ ਜਦੋਂ ਚੋਣ ਲੜੀ ਜਾਏਗੀ ਭਾਈ ਅਮਰ ਅਮਰ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮਾਨ ਗਰੁੱਪ ਲੜੀ ਜਾਏ, ਇਸ ਕਰਕੇ ਅਸੀਂ ਉਹਨਾਂ ਵੱਲੋਂ ਚੋਣ ਲੜੇ ਹਾਂ। ਲੇਕਿਨ ਖੁੱਲ੍ਹ ਮੈਦਾਨ 'ਚ ਆਏ ਨਹੀਂ, ਲੇਕਿਨ ਫਿਰ ਵੀ ਲੱਗਦਾ ਵੀ ਕਿਤੇ ਕਿਤੇ ਪੰਥਕ ਵੋਟ ਹੈਗੀ ਆ ਜਿਹੜੀ ਉਹਨਾਂ ਨੂੰ ਪਏਗੀ, ਕਿਉਂਕਿ ਜਿਹੜੇ ਬੇਸ਼ੱਕ ਤੂਫਾਨ ਲੈ ਮਤਲਬ ਪ੍ਰਚਾਰ ਤੋਂ ਪਛੜ ਗਏ ਨੇ, ਲੇਕਿਨ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਵੀ ਜਦੋਂ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਜਿੱਤੇ ਨੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਿਸ਼ੰਬਰ ਜੀ ਇਸ ਤਮਾਮ ਜਾਣਕਾਰੀ ਦੇ ਲਈ। ਸੋ ਗੁਰਦਾਸਪੁਰ ਦਾ ਹਾਲ ਅਸੀਂ ਤੁਹਾਨੂੰ ਦੱਸ ਰਹੇ ਹਾਂ, ਗੁਰਦਾਸਪੁਰ ਦੀ ਡੇਰਾ ਬਾਬਾ ਨਾਨਕ ਸੀਟ ਜਿੱਥੇ VOTING ਹੋ ਚੁੱਕੀ ਹੈ, ਹੁਣ ਤੇਈ ਨਵੰਬਰ ਦੇ ਨਤੀਜਿਆਂ ਦਾ ਇੰਤਜ਼ਾਰ ਹੈ, ਪਰ ਫਿਰ ਵੀ ਕੀ ਕੁਝ ਮਾਹੌਲ ਉੱਥੇ ਰਹਿ ਸਕਦਾ, ਕੌਣ ਐਮਐਲਏ ਬਣ ਸਕਦੇ, ਜਾਣਨ ਸਮਝਣ ਦੀ ਅਸੀਂ ਕੋਸ਼ਿਸ਼ ਕਰ ਰਹੇ ਸੀ। ਮੇਰੇ ਨਾਲ ਮੇਰੇ ਸਹਿਯੋਗੀ ਬਿਸ਼ੰਬਰ ਬਿੱਟੂ ਜੀ ਜੁੜੇ, ਉਹ ਲਗਾਤਾਰ ਇਸ ਹਲਕੇ ਦੀ ਰਿਪੋਰਟਿੰਗ ਕਰ ਰਹੇ ਸੀ। ਪਹਿਲੇ ਦਿਨ ਤੋਂ ਹਰ ਉਮੀਦਵਾਰ ਨਾਲ ਗੱਲਬਾਤ ਉਹਨਾਂ ਨੇ ਕੀਤੀ, ਪ੍ਰਚਾਰ ਉਹਨਾਂ ਨੇ ਵੇਖਿਆ, ਸਮਝਿਆ, ਲੋਕਾਂ ਨਾਲ ਗੱਲਬਾਤ ਕੀਤੀ, ਉਸ ਹਲਕੇ ਦੀ ਨਬਜ਼ ਪਛਾਣਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮੁੱਖ ਮੁਕਾਬਲਾ ਫਿਲਹਾਲ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਕਿਹਾ ਹੈ। ਬਾਕੀ ਦੇਖਦੇ ਹਾਂ ਤੇਈ ਨਵੰਬਰ ਦੇ ਨਤੀਜੇ ਕੀ ਕੁਝ ਦੱਸਦੇ ਨੇ। ਤੁਹਾਨੂੰ ਕੀ ਲੱਗਦਾ ਹੈ ਡੇਰਾ ਬਾਬਾ ਨਾਨਕ ਦੀ ਸੀਟ ਬਾਰੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ punjab tak. ਸਤਿ ਸ਼੍ਰੀ ਅਕਾਲ।